ਪੰਜਾਬ ਸਰਕਾਰ ਦੇ ਵੱਲੋਂ ਵਿਦਿਆਰਥੀਆਂ ਨੂੰ ਠੰਡ ਤੋਂ ਬਚਾਅ ਦੇ ਲਈ ਸਕੂਲਾਂ ਦੇ ਦਸਵੀਂ ਕਲਾਸ ਤੱਕ ਦੇ ਵਿਦਿਆਰਥੀ ਨੂੰ ਅੱਠ ਜਨਵਰੀ ਤੋਂ ਚੌਦਾਂ ਜਨਵਰੀ ਤੱਕ ਸਕੂਲ ਦੇ ਵਿੱਚ ਛੁੱਟੀਆਂ ਦੇ ਹੁਕਮ ਜਾਰੀ ਕੀਤੇ ਗਏ ਨੇ। ਉੱਥੇ ਹੀ ਪਲੱਸ ਵਨ ਅਤੇ ਪਲੱਸ ਟੂ ਦੇ ਵਿਦਿਆਰਥੀਆਂ ਨੂੰ ਛੁੱਟੀਆਂ ਨਹੀਂ ਕੀਤੀਆਂ ਗਈਆਂ। ਪਹਿਲੇ ਦਿਨ ਕੁਝ ਵਿਦਿਆਰਥੀਆਂ ਨੂੰ ਛੁੱਟੀਆਂ ਸੰਬੰਧੀ ਜਾਣਕਾਰੀ ਨਾ ਮਿਲਣ ਕਾਰਨ ਉਹਨਾਂ ਨੂੰ ਸਕੂਲ ਆਉਣ ਦੇ ਵਿੱਚ ਛੁੱਟੀਆਂ ਦਾ ਪਤਾ ਲੱਗਿਆ। ਅੱਜ ਦਿਨ ਸੋਮਵਾਰ ਨੂੰ ਸਵੇਰੇ ਗਿਆਰਾਂ ਵਜੇ ਸਰਕਾਰੀ ਸਕੂਲਾਂ ਦੇ ਵਿੱਚ ਪਾਤੜਾਂ ਵਿੱਚ ਪੜ੍ਹਨ ਆਉਣ ਵਾਲੇ ਵਿਦਿਆਰਥੀਆਂ ਨੇ ਕਿਹਾ ਕਿ ਵਧਦੀ ਠੰਡ ਕਾਰਨ ਉਹਨਾਂ ਨੂੰ ਵੀ ਸਵੇਰੇ ਕਾਫੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਹੈ, ਇਸ ਲਈ ਉਹਨਾਂ ਨੂੰ ਵੀ ਛੁੱਟੀਆਂ ਕਰਨੀਆਂ ਚਾਹੀਦੀਆਂ ਨੇ। ਪਾਤੜਾਂ ਤੋਂ ਸਤਪਾਲ ਗਰਗ ਦੀ ਰਿਪੋਰਟ।
ਮੇਰਾ ਨਾਮ ਹਰਮਨਪ੍ਰੀਤ ਕੌਰ ਆ।
ਕਿਹੜੇ ਸਕੂਲ 'ਚ ਪੜ੍ਹਦੇ ਹੋ, ਕਿਹੜੀ ਕਲਾਸ ਹੈ?
ਅਸੀਂ ਸੀਨੀਅਰ ਸੈਕੰਡਰੀ ਸਕੂਲ 'ਚ ਪੜ੍ਹਦੇ ਹਾਂ, ਪਲੱਸ ਵਨ 'ਚ, ਅਤੇ ਅਸੀਂ ਤੰਬੂ ਵਾਲੇ ਤੋਂ ਆਉਂਦੇ ਹਾਂ।
ਹੂੰ। ਛੁੱਟੀਆਂ ਜਿਹੜੀਆਂ ਹੋਈਆਂ ਨੇ ਬੱਚਿਆਂ ਨੂੰ, ਤੁਹਾਨੂੰ ਕਿਉਂ ਨਹੀਂ ਹੋਈਆਂ?
ਸਾਨੂੰ ਵੀ ਹੋਣੀਆਂ ਚਾਹੀਦੀਆਂ ਛੁੱਟੀਆਂ, ਸਾਨੂੰ ਵੀ ਠੰਡ ਲੱਗਦੀ ਹੈਗੀ।
ਹੂੰ। ਕਿੰਨੀ ਕੁ ਠੰਡ ਅੱਜ?
ਬਹੁਤ ਠੰਡ ਹੈ ਜੀ।
ਸਰਕਾਰ ਨੇ ਛੁੱਟੀ ਕਰੀ ਤੁਹਾਨੂੰ?
ਨਹੀਂ ਕੀਤੀਆਂ ਹੈਗੀਆਂ, ਅਸੀਂ ਵੀ ਬੱਚੇ ਆਂਗੇ ਵੀ ਸਾਨੂੰ ਵੀ ਠੰਡ ਲੱਗਦੀ ਆ, ਇਸ ਕਰਕੇ ਸਾਨੂੰ ਵੀ ਛੁੱਟੀਆਂ ਕਰਨੀਆਂ ਚਾਹੀਦੀਆਂ ਨੇ।
ਕਿਹੜੇ ਕਾਹਤੇ ਆਉਂਦੇ ਹੋ?
ਸਾਈਕਲ 'ਤੇ ਆਉਂਦੇ ਹਾਂ।
Gurmel Singh ji, plus two D class 'ਚ, ਜੌਨਪੁਰੇ ਦੇ ਜੀ।
ਕਿੱਥੋਂ ਆਉਂਦੇ ਹੋ? ਜੋਨਪੁਰ। ਕਾਹਤੇ ਆਉਂਦੇ ਹੋ?
ਸਾਈਕਲ 'ਤੇ ਆਉਂਦੇ ਜੀ।
ਛੁੱਟੀਆਂ ਨਹੀਂ ਤੁਹਾਨੂੰ ਹੋਈਆਂ?
ਨਾ ਜੀ।
ਕਿਹਨੂੰ ਛੁੱਟੀ ਹੋਈ ਹੈ, ਕਿਹੜੇ ਬੱਚਿਆਂ ਨੂੰ ਹੋਈਆਂ ਨੇ?
ਜੀ, ਦਸਵੀਂ ਤੱਕ ਹੋਈਆਂ ਨੇ, ਪਹਿਲੀ ਕਲਾਸ ਤੋਂ ਲੈ ਕੇ ਜੀ।
ਹਾਂ, ਕਿੰਨੀ ਕੁ ਠੰਡ ਹੈਗੀ ਅੱਜ ਜਿਵੇਂ ਲੱਗਦਾ?
ਜੀ ਹੈਗੀ ਬਹੁਤ ਠੰਡ ਜੀ।
ਦਸਵੀਂ ਤੱਕ ਕਰੀ ਨੇ, ਬਾਰ੍ਹਵੀਂ ਕਲਾਸ ਨੂੰ ਵੀ ਹੋਣੀ ਚਾਹੀਦੀਆਂ ਨੇ, ਜਿੱਦਾਂ ਗਿਆਰ੍ਹਵੀਂ ਬਾਰ੍ਹਵੀਂ ਨੂੰ ਵੀ।
ਕਿੰਨੀ ਕੁ ਠੰਡ ਹੈਗੀ ਅੱਜ ਛੁੱਟੀ ਹੋਣ?
ਅੱਜ ਠੰਡ ਕਾਫੀ ਤੀ ਜੀ, ਸਵੇਰੇ ਵੀ ਕਾਫੀ ਤਰੇਲ ਪੈ ਰਹੀ ਸੀ ਧੁੰਦ ਦੀ।
ਕਿੱਥੋਂ ਆਉਂਦੇ ਹੋ, ਕਾਹਤੇ ਆਉਂਦੇ ਹੋ?
ਅਸੀਂ ਦਿਓਗੜ੍ਹ ਤੋਂ ਨਹੀਂ, ਤੁਰ ਕੇ ਆਉਂਦੇ ਜੀ।
ਤੁਰ ਕੇ ਆਉਂਦੇ ਹੋ।
ਹਾਂ ਜੀ।
ਸਰਦੀ ਕਿੰਨੀ ਹੁੰਦੀ ਹੈ ਸਵੇਰੇ?
ਹਾਂਜੀ।
ਕਿੰਨੀ ਸਰਦੀ ਪੈ ਰਹੀ ਹੈ ਸਵੇਰੇ?
ਅੱਜ ਅੱਜ ਸਭ ਤੋਂ ਜ਼ਿਆਦਾ ਸਰਦੀ ਸੀ।
ਹੈਂ?
ਅੱਜ ਸਭ ਤੋਂ ਜ਼ਿਆਦਾ ਸਰਦੀ ਤੀ ਪਹਿਲਾਂ ਨਾਲੋਂ ਜੀ।
ਓਸ ਪੈ ਰਹੀ ਹੈ, ਓਸ ਵੀ ਪੈ ਰਹੀ ਹੈ, ਬਾਰਿਸ਼ ਵੀ ਹੈ ਨਾ।
ਹਾਂ ਜੀ, ਬਾਰਿਸ਼ ਜੀ ਪੈ ਰਹੀ ਹੈ ਅੱਜ ਜੀ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਸਰਕਾਰ ਨੂੰ ਕਹਿਣਾ ਚਾਹੀਦਾ ਛੁੱਟੀਆਂ ਕਰ ਦੇ ਸਾਨੂੰ।
ਮੇਰਾ ਨਾਮ ਸਰਵੇਸ਼ ਗੁਪਤਾ ਹੈ।
ਅੱਛਾ, ਅੱਜ ਸਕੂਲ ਦੀ ਛੁੱਟੀਆਂ ਦਾ ਪਤਾ ਨਹੀਂ ਲੱਗਿਆ ਤੁਹਾਨੂੰ ਰਾਤ?
ਨਾ ਜੀ, ਸਾਡੇ ਕੋਲ ਮੋਬਾਇਲ ਨਹੀਂ ਹੈਗਾ। ਅਸੀਂ ਸਵੇਰੇ ਤਿਆਰ ਹੋ ਗਏ, ਨਹਾ ਧੋ ਕੇ ਅਸੀਂ ਸਕੂਲ ਆਏ। ਸਾਨੂੰ ਸਕੂਲ 'ਚ ਆ ਕੇ ਪਤਾ ਲੱਗਾ ਕਿ ਛੁੱਟੀਆਂ ਪੈ ਗਈਆਂ। ਜੇ ਛੁੱਟੀਆਂ ਪੈਣ ਤਾਂ ਸਾਨੂੰ ਦੱਸ ਦਿਆ ਕਰੋ ਇੱਕ ਦੋ ਦਿਨ ਪਹਿਲਾਂ, ਕਿਉਂਕਿ ਸਾਡੇ ਕੋਲ ਮੋਬਾਇਲ ਨਹੀਂ ਹੈਗਾ ਜੀ।
ਕਿੰਨੀ ਸਰਦੀ ਪੈ ਰਹੀ ਹੈ ਅੱਜ?
ਹੈਗੀ ਹੈ ਜੀ ਬਹੁਤ।
ਆਉਣਾ ਔਖਾ ਸਕੂਲ 'ਚ?
ਹਾਂਜੀ।
ਜਿਹੜੀ ਸਰਕਾਰ ਨੇ ਛੁੱਟੀਆਂ ਕਰਤੀ, ਵਧੀਆ ਉਪਰਾਲਾ ਸਰਕਾਰ ਦਾ ਇੱਕ ਨਹੀਂ?
ਇੱਕ ਤਰ੍ਹਾਂ ਦਾ ਵਧੀਆ ਜੀ, ਉਹ ਪੜ੍ਹਾਈ ਵੀ ਨੁਕਸਾਨ ਹੁੰਦੀ ਹੈ ਜੀ।
ਹਾਂ, ਚਲੋ।
ਰਾਮ ਸਿੰਘ ਹੈ ਜੀ।
ਕਿੱਥੋਂ ਆਉਂਦੇ ਹੋ ਤੁਸੀਂ?
ਮਾਨਸਾ ਤੋਂ ਜੀ।
ਕਿੰਨੇ ਕਿਲੋਮੀਟਰ ਪੈਂਦਾ ਪਾਤੜਾਂ ਇੱਥੋਂ?
ਇੱਥੋਂ ਪੈ ਜਾਂਦਾ ਅੱਸੀ ਪਚਾਸੀ ਕਿਲੋਮੀਟਰ ਇੱਕ ਸਾਈਡ ਦਾ ਸਰ।
ਹੂੰ, ਕਿੰਨਾ ਕੁ ਔਖਾ ਲੱਗਦਾ ਜਿਵੇਂ ਠੰਡ ਪੈ ਰਹੀ ਹੈ ਅੱਜ?
ਬਹੁਤ ਆ ਸਰ।
ਕਿੰਨੀ ਠੰਡ ਹੈਗੀ ਹੈ?
ਐਤਕੀ ਸਾਰਿਆਂ ਨਾਲੋਂ ਜ਼ਿਆਦਾ ਠੰਡ ਹੈ, ਤਰਵੰਜਾ ਸਾਲ ਦਾ ਰਿਕਾਰਡ ਤੋੜਿਆ ਜੀ।
ਕਿੰਨੇ ਚਿਰ ਤੋਂ ਆ ਰਹੇ ਹੋ ਤੁਸੀਂ ਮਾਨਸਾ ਤੋਂ?
ਮੈਂ ਡੇਢ ਸਾਲ ਹੋ ਗਏ।
ਡੇਢ ਸਾਲ। ਬੱਸ 'ਤੇ ਆਉਂਦੇ ਹੋ?
ਹਾਂਜੀ, ਬੱਸ 'ਤੇ। ਪਹਿਲਾਂ ਦਸ ਬਾਰਾਂ ਕਿਲੋਮੀਟਰ ਮੋਟਰਸਾਈਕਲ 'ਤੇ ਆਉਣਾ ਭਿੱਖੀ ਤੱਕ, ਉਦੋਂ ਬਾਅਦ ਬੱਸ 'ਤੇ ਆਉਣਾ ਸਰ।
ਹਾਂ। ਜਿਵੇਂ ਸਰਦੀਆਂ ਛੁੱਟੀਆਂ ਕੀਤੀਆਂ ਨੇ ਬੱਚਿਆਂ ਨੂੰ, ਕੀ ਲੱਗਦਾ ਤੁਹਾਨੂੰ ਛੁੱਟੀਆਂ ਕਰਨੀਆਂ ਚਾਹੀਦੀਆਂ ਸੀ?
ਬਿਲਕੁਲ ਸਰ, ਕਰਨੀ ਹੈ ਸਾਰਿਆਂ ਨੂੰ ਕਰਦੇ ਤਾਂ ਹਰੇਕ ਨੂੰ ਲੱਗਦੀ ਹੈ ਸਰ ਠੰਡ।
ਹਾਂਜੀ।
ਇਹ ਥੋੜ੍ਹੀ ਨਾ ਵੀ ਇੱਕ ਬੱਚੇ ਨੂੰ ਲੱਗਦੀ ਹੈ ਜਾਂ ਵੱਡੇ ਨੂੰ ਲੱਗਦੀ ਹੈ ਜਾਂ ਛੋਟੇ ਨੂੰ ਲੱਗਦੀ ਹੈ, ਤਾਂ ਸਾਰਿਆਂ ਨੂੰ ਲੱਗਦੀ। ਤਿੰਨ ਵਜੇ ਚੱਲ ਕੇ ਇੱਥੋਂ ਜੀ ਘੱਟੋ ਘੱਟ ਮੈਂ ਸਾਢੇ ਪੰਜ ਛੇ ਵਜੇ ਘਰੇ ਵੜਦਾ ਜਾ ਕੇ।
ਹਾਂ। ਕਿੰਨੇ ਘੰਟੇ ਤੁਹਾਡਾ ਸਫ਼ਰ ਤੁਹਾਡਾ ਆ ਗਿਆ ਜਾਣ?
ਦੋ ਸਵਾ ਦੋ ਢਾਈ ਘੰਟੇ। ਕਈ ਵਾਰ ਬੱਸਾਂ ਮਿਸ ਹੋ ਜਾਂਦੀਆਂ ਨੇ, ਮਹਿਲਾ ਚੌਂਕ ਤੋਂ ਬਦਲੀ ਕਰਨੀ ਪੈਂਦੀ।
ਹੂੰ। ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਸਰਕਾਰ ਨੂੰ ਇਹੀ ਕਹਿੰਦੇ ਆ ਵੀ ਚੌਦਾਂ ਪੰਦਰਾਂ ਤਰੀਕ ਤੱਕ, ਜਿੰਨਾ ਤੱਕ ਠੰਡ ਨਹੀਂ ਘਟਦੀ, ਵੀ ਛੁੱਟੀਆਂ ਕਰਨੀਆਂ ਚਾਹੀਦੀਆਂ ਸੀ, ਸਾਰਿਆਂ ਨੂੰ ਕਰਨੀਆਂ ਚਾਹੀਦੀਆਂ।
ਕਿਹੜਾ ਸਬਜੈਕਟ ਪੜ੍ਹਾਉਂਦੇ ਤੁਸੀਂ?
ਮੈਂ ਸਿਕਿਉਰਟੀ ਦਾ sir, N S Q F ਦੇ।
ਇਹ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ ਜੋ ਛੁੱਟੀਆਂ ਕਰੀਆਂ ਨੇ। ਅੱਜ ਕੱਲ੍ਹ ਓਸ ਬਹੁਤ ਜ਼ਿਆਦਾ ਪੈ ਰਹੀ ਹੈ ਅਤੇ ਧੁੰਦ ਵੀ ਬਹੁਤ ਜ਼ਿਆਦਾ ਪੈ ਰਹੀ ਹੈ, ਓਸ ਗਿਰਨ ਲੱਗ ਰਹੀ ਹੈ, ਬਹੁਤ ਜ਼ਿਆਦਾ ਠੰਡ ਹੈ। ਲਗਭਗ ਪੰਜਾਹ ਸਾਲਾਂ ਤੋਂ ਇਹੋ ਜਿਹੀ ਠੰਡ ਅਜੇ ਤੱਕ ਨਹੀਂ ਪਈ ਦੀ ਜਨਵਰੀ 'ਚ, ਜੋ ਕਿ ਅੱਜ ਇਸ ਸਮੇਂ ਪੈ ਰਹੀ ਹੈ। ਸਰਕਾਰ ਦਾ ਬਹੁਤ ਵੱਡਾ ਉਪਰਾਲਾ ਇਹ, ਪਰ ਸਰਕਾਰ ਨੂੰ ਇਹ ਸੋ ਇਹ ਵੀ ਸੋਚਣਾ ਚਾਹੀਦਾ ਕਿ ਜੋ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਦੇ ਵਿਦਿਆਰਥੀ ਸਾਡੇ ਸਕੂਲ ਵਿੱਚ ਆਉਂਦੇ ਨੇ, ਲਗਭਗ ਉਹ ਲੋਕਲ ਹੀ ਨੇ, ਪਰ ਜਿਹੜੇ ਪਲੱਸ ਵਨ ਪਲੱਸ ਟੂ ਦੇ ਨੇ, ਉਹ ਕੋਈ ਬਨ ਵਾਲੇ ਤੋਂ, ਕੋਈ ਨਿਆਲ ਤੋਂ, ਕੋਈ ਦੁਟਾਲ ਤੋਂ, ਕੋਈ ਖਾਨੇਵਾਲ ਤੋਂ, ਕੋਈ ਖਨੌਲੀ ਤੋਂ, ਕੋਈ ਘੱਗੇ ਤੋਂ ਆਉਂਦਾ। ਜਿਹੜੇ ਬੱਸਾਂ ਵੀ ਨਹੀਂ ਆਉਂਦੀਆਂ, ਬੱਸਾਂ ਵੀ 'ਚ ਵੀ ਬਹੁਤ ਜ਼ਿਆਦਾ ਪ੍ਰੋਬਲਮ ਹੈ ਅਤੇ ਠੰਡ ਵੀ ਬਹੁਤ ਜ਼ਿਆਦਾ ਹੋ ਰਹੀ ਹੈ। ਤਾਂ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਨੂੰ ਵੀ ਛੁੱਟੀ ਕੀਤੀ ਜਾਵੇ ਜੀ। ਕਈ ਟੀਚਰ ਸਾਡੇ, ਜੋ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਬਲੋਕ ਦੇ ਵਿੱਚ ਟੀਚਰਾਂ ਦੀ ਬਹੁਤ ਜ਼ਿਆਦਾ ਕਮੀ ਹੈ, ਲੈਕਚਰਰ ਇੱਥੇ ਬਹੁਤ ਜ਼ਿਆਦਾ ਹੈ ਹੀ ਨਹੀਂ, ਤਾਂ ਟੀਚਰਾਂ ਨੂੰ ਪੀਰੀਅਡ ਦੇਣੇ ਪੈਂਦੇ ਨੇ ਅਤੇ ਉਹ ਟੀਚਰ ਕੋਈ ਮਾਨਸਾ ਤੋਂ ਆਉਂਦਾ, ਕੋਈ ਸੰਗਰੂਰ ਤੋਂ ਆਉਂਦਾ, ਕੋਈ ਪਟਿਆਲੇ ਤੋਂ ਆਉਂਦਾ।
ਕਿੰਨਾ ਕੁ ਔਖਾ ਟੀਚਰਾਂ ਨੂੰ ਆਉਣਾ?
ਟੀਚਰਾਂ ਨੂੰ ਬਹੁਤ ਜ਼ਿਆਦਾ ਔਖਾ ਜੀ। ਥੋੜ੍ਹਾ ਬਹੁਤਾ ਟਾਈਮ ਜਸਟ ਚੇਂਜ ਕਰ ਦੇਣ, ਥੋੜ੍ਹਾ ਬਹੁਤਾ ਬਾਰਾਂ ਵਜੇ ਕਰ ਦੇਣ, ਕਿਉਂਕਿ ਪਲੱਸ ਵਨ ਪਲੱਸ ਟੂ ਦੇ ਛੇ ਪੀਰੀਅਡ ਹੀ ਲੱਗਦੇ ਨੇ ਸਾਰੇ ਸਕੂਲਾਂ 'ਚ। ਲੱਗ ਪੜ੍ਹਾਈ ਦਾ ਥੋੜ੍ਹਾ ਬਹੁਤਾ ਨੁਕਸਾਨ ਆ ਉਹ ਹੋਊਗਾ ਜੀ, ਕਿਉਂਕਿ ਦਸਵੀਂ ਦੇ ਦਸਵੀਂ ਦੇ ਜੋ ਉਹ ਨੇ ਪੀਰੀਅਡ ਨੇ, ਉਹ ਦਸਵੀਂ ਦੇ ਪੇਪਰ ਨੇ, ਉਹ ਨੇੜੇ ਵਾਲੇ ਨੇ, ਤਾਂ ਦਸਵੀਂ ਦੇ ਤੇਰ੍ਹਾਂ ਤਰੀਕ ਤੋਂ ਪੇਪਰ ਨੇ, ਤੁਹਾਨੂੰ ਪਤਾ ਹੀ ਹੈ ਜੀ, ਹੈ ਨਾ। ਪਰ ਸਰਕਾਰ ਨੇ ਐਵੇਂ ਵੀ ਕਿਹਾ ਕਿ ਔਨਲਾਈਨ ਕਲਾਸਾਂ ਜਾਰੀ ਰੱਖੀਆਂ ਜਾਣਗੀਆਂ, ਤਾਂ ਪੜ੍ਹਾਈ ਦਾ ਕੋਈ ਜ਼ਿਆਦਾ ਇੰਨਾ ਨੁਕਸਾਨ ਵੀ ਨਹੀਂ ਹੋਣਾ, ਪਰ ਠੀਕ ਵੀ ਹੈ ਕਿ ਬੱਚਿਆਂ ਨੂੰ ਠੰਡ ਵੀ ਲੱਗਦੀ ਹੈ ਬਹੁਤ ਜ਼ਿਆਦਾ। ਜਿਹੜਾ ਲੇਟ ਉਹ ਐਲਾਨ ਹੋਇਆ, ਕੱਲ੍ਹ ਰਾਤ ਜਾਂ ਕੱਲ੍ਹ ਸ਼ਾਮ ਨੂੰ ਆ ਐਲਾਨ ਹੋਇਆ, ਇੱਕ ਦਿਨ ਪਹਿਲਾਂ ਵੀ ਐਲਾਨ ਹੋ ਸਕਦਾ ਸੀ, ਸ਼ਨੀਵਾਰ ਨੂੰ ਐਲਾਨ ਹੋ ਸਕਦਾ ਸੀ।